ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੇ ਸਾਰਿਆਂ ਦੇ ਹੀ ਬਹੁਤ ਸਾਰੇ ਸੁਪਨੇ ਹੁੰਦੇ ਹਨ ਅਤੇ ਆਪਾਂ ਉਹਨਾਂ ਸੁਪਨਿਆਂ ਨੂੰ ਪੂਰੇ ਕਰਨ ਦੇ ਲਈ ਪੂਰੀ ਕੋਸ਼ਿਸ਼ ਵੀ ਕਰਦੇ ਹਾਂ। ਸੁਪਨਾ ਚਾਹੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਪਾਉਣ ਦਾ ਹੋਵੇ, ਚਾਹੇ ਸਾਡੀ ਜ਼ਿੰਦਗੀ ਦੇ ਕਿਸੇ ਲਕਸ਼ ਨੂੰ ਪਾਉਣ ਦਾ ਹੋਵੇ, ਤਾਂ ਸਾਡੀ ਸਰੀਰਕ ਤੰਦਰੁਸਤੀ ਦਾ ਹੋਵੇ, ਪਰ ਇਸ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਸਾਡਾ ਆਲਸ ਹੈ। ਆਲਸ ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਜੋ ਮਨੁੱਖ ਵੀ ਆਲਸ ਕਰਦੇ ਆ, ਉਹ ਆਪਣੇ ਆਪ ਨੂੰ ਬਰਬਾਦ ਕਰ ਲੈਂਦੇ ਆ। ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਆਲਸੀ ਇਨਸਾਨ ਮਾਨਸਿਕ, ਆਰਥਿਕ ਤੇ ਸਰੀਰਕ ਪੱਖੋਂ ਹਮੇਸ਼ਾ ਘਾਟੇ ਵਿੱਚ ਰਹਿੰਦਾ ਹੈ। ਕਈ ਵਾਰ ਕੀ ਹੁੰਦਾ ਹੈ, ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹਾਂ ਪਰ ਉੱਠਿਆ ਹੀ ਨਹੀਂ ਜਾਂਦਾ। ਤਾਂ ਅੱਜ ਮੈਂ ਤੁਹਾਨੂੰ ਅੰਮ੍ਰਿਤ ਵੇਲੇ ਉੱਠਣ ਦੇ ਲਈ ਇੱਕ ਪਾਠ ਦੱਸਾਂਗੀ, ਜਿਸ ਨੂੰ ਕਰਕੇ ਤੁਸੀਂ ਆਪਣਾ ਅੰਮ੍ਰਿਤ ਵੇਲਾ ਸੰਭਾਲਣ ਲੱਗ ਜਾਓਗੇ। ਸਾਧ ਸੰਗਤ ਜੀ, ਪਹਿਲਾਂ ਮੈਂ ਕੁਝ ਗੱਲਾਂ ਬੱਚਿਆਂ ਨਾਲ ਅਤੇ ਬੱਚਿਆਂ ਦੇ ਮਾਂ-ਬਾਪ ਦੇ ਨਾਲ ਕਰਨਾ ਚਾਹੁੰਦੀ ਹਾਂ। ਤਾਂ ਇਸ ਦੇ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ ਜੀ। ਤੇ ਸਭ ਤੋਂ ਪਹਿਲਾਂ ਤਾਂ ਆਪਣੇ ਦਿਲ ਅਤੇ ਦਿਮਾਗ ਦੇ ਵਿੱਚ ਇੱਕ ਗੱਲ ਚੰਗੀ ਤਰ੍ਹਾਂ ਬਿਠਾ ਲਓ ਕਿ ਸਾਡੀ ਖੁਸ਼ੀ, ਸਾਡੀ ਤੰਦਰੁਸਤੀ ਦੀ ਅਤੇ ਸਾਡੀ ਕਾਮਯਾਬੀ ਦੀ ਚਾਬੀ ਅੰਮ੍ਰਿਤ ਵੇਲਾ ਹੈ। ਜੇ ਅਸੀਂ ਅੰਮ੍ਰਿਤ ਵੇਲਾ ਸਾਂਭ ਲਿਆ ਤਾਂ ਸਭ ਕੁਝ ਸਾਂਭ ਲਵਾਂਗੇ। ਪਰ ਫਿਰ ਗੱਲ ਉੱਥੇ ਆ ਗਈ ਕਿ ਅੰਮ੍ਰਿਤ ਵੇਲਾ ਸੰਭਾਲਣ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਤਾਂ ਆਲਸ ਦੀ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਇਹ ਆਲਸ ਜ਼ਿਆਦਾਤਰ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਦੇ ਵਿੱਚ ਵੇਖਣ ਨੂੰ ਮਿਲਦਾ ਹੈ। ਤੁਸੀਂ ਆਪਣੇ ਘਰ ਪਰਿਵਾਰ ਵਿੱਚ ਝਾਤ ਮਾਰ ਕੇ ਵੇਖ ਲਓ ਕਿ ਜੋ ਵੀ ਬਜ਼ੁਰਗ ਨੇ ਉਹ ਆਪਣੇ ਫਿਕਸ ਸਮੇਂ ਦੇ ਉੱਪਰ ਉੱਠ ਪੈਂਦੇ ਆ, ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪਦੇ ਆ ਤੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਵੀ ਬਹੁਤ ਰੁਚੀ ਦਿਖਾਉਂਦੇ ਆ। ਇੱਕਦਮ ਤਰੋ ਤਾਜ਼ਾ ਰਹਿੰਦੇ ਨੇ, ਕੋਈ ਸੁਸਤੀ ਨਹੀਂ, ਕੋਈ ਆਲਸ ਨਹੀਂ। ਪਰ ਦੂਜੇ ਪਾਸੇ ਨੌਜਵਾਨ ਬੱਚੇ, ਉਹਨਾਂ ਦੀ ਤਾਂ 8-9 ਵਜੇ ਤੋਂ ਪਹਿਲਾਂ ਅੱਖ ਹੀ ਨਹੀਂ ਖੁੱਲ੍ਹਦੀ। ਪਰ ਬੱਚਿਆਂ ਦੇ ਲੇਟ ਉੱਠਣ ਦੇ ਕਈ ਕਾਰਨ ਹੋ ਸਕਦੇ ਆ। ਕਈਆਂ ਦੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹਨ, ਕਈ ਚਿੰਤਾਵਾਂ ਲਈ ਬੈਠੇ ਨੇ, ਪਰ ਆਪਾਂ ਨੌਜਵਾਨਾਂ ਦੀਆਂ ਇਹਨਾਂ ਪਰੇਸ਼ਾਨੀਆਂ ਵੱਲ ਵੀ ਧਿਆਨ ਹੀ ਨਹੀਂ ਦਿੰਦੇ। ਜੇ ਬੱਚਾ ਜ਼ਿਆਦਾ ਬੋਲ ਰਿਹਾ ਹੈ ਤਾਂ ਵੀ ਸ਼ੱਕ, ਜੇ ਬੱਚਾ ਘੱਟ ਬੋਲ ਰਿਹਾ ਹੈ ਤਾਂ ਵੀ ਸ਼ੱਕ। ਬੱਚੇ ਦੇ ਸੁਭਾਅ ਦੀ ਤਬਦੀਲੀ ਦਾ ਕਾਰਨ ਕੁਝ ਵੀ ਹੋ ਸਕਦਾ ਹੈ, ਪਰ ਆਪਣਾ ਧਿਆਨ ਹਮੇਸ਼ਾ ਉਲਟ ਪਾਸੇ ਹੀ ਜਾਵੇਗਾ। ਜੇ ਬੱਚਾ ਚੁੱਪਚਾਪ ਬੈਠਾ ਹੈ ਤੇ ਕਿਸੇ ਮੁੰਡੇ ਜਾਂ ਕੁੜੀ ਦੇ ਚੱਕਰ ਵਿੱਚ ਪੈ ਗਿਆ ਹੈ। ਜੇ ਜ਼ਿਆਦਾ ਬੋਲ ਰਿਹਾ ਹੈ ਤਾਂ ਇਹ ਕੋਈ ਨਸ਼ਾ ਕਰਨ ਲੱਗ ਗਿਆ ਹੈ।
ਪਰ ਹਰੇਕ ਚੁੱਪ ਦਾ ਮਤਲਬ ਕਿਸੇ ਮੁੰਡੇ ਕੁੜੀ ਦਾ ਚੱਕਰ ਨਹੀਂ ਹੁੰਦਾ ਤੇ ਜ਼ਿਆਦਾ ਬੋਲਣ ਦਾ ਕਾਰਨ ਨਸ਼ਾ ਨਹੀਂ ਹੁੰਦਾ, ਕਿਉਂਕਿ ਕਈ ਬੱਚੇ ਹੁੰਦੇ ਨੇ ਜੋ ਆਪਣੀਆਂ ਚਿੰਤਾਵਾਂ, ਪਰੇਸ਼ਾਨੀਆਂ ਕਿਸੇ ਦੇ ਨਾਲ ਸਾਂਝੀਆਂ ਨਹੀਂ ਕਰਦੇ, ਕਿਸੇ ਨੂੰ ਨਹੀਂ ਦੱਸਦੇ। ਤੇ ਕਈਆਂ ਦਾ ਸੁਭਾਅ ਹੁੰਦਾ ਹੈ ਕਿ ਉਹ ਆਪਣੀਆਂ ਪਰੇਸ਼ਾਨੀਆਂ ਨੂੰ ਛੁਪਾਉਣ ਦੇ ਲਈ ਕੁਝ ਵੱਖਰਾ ਕਰਦੇ ਰਹਿੰਦੇ ਆ। ਕਈ ਵਾਰ ਆਪਣਾ ਦੁੱਖ ਛੁਪਾਉਣ ਦੇ ਲਈ ਜ਼ਿਆਦਾ ਬੋਲੀ ਜਾਣਗੇ, ਪਰ ਇੱਥੇ ਮਾਂ-ਬਾਪ ਦੇਖਣ ਕਿ ਸਾਡਾ ਬੱਚਾ ਜੇ ਸੁਸਤ ਆ ਜਾਂ ਜ਼ਿਆਦਾ ਬੋਲ ਰਿਹਾ ਹੈ ਜਾਂ ਕੋਈ ਇਸ ਦੇ ਵਿੱਚ ਬਦਲਾਵ ਆ, ਤੇ ਇਸ ਦੇ ਕੀ ਕਾਰਨ ਨੇ, ਇਹ ਮਾਂ-ਬਾਪ ਨੂੰ ਦੇਖਣਾ ਚਾਹੀਦਾ ਹੈ। ਬੱਚਿਆਂ ਦੇ ਨਾਲ ਗੱਲ ਕਰੋ, ਪ੍ਰੈਸ਼ਰ ਨਾ ਬਣਾਓ। ਕਿਸੇ ਵੀ ਨੌਜਵਾਨ ਦਾ ਦਿਲ ਨਹੀਂ ਕਰਦਾ ਕਿ ਉਹ ਵਿਹਲਾ ਘੁੰਮੇ। ਹਰੇਕ ਦਾ ਦਿਲ ਕਰਦਾ ਹੈ ਕਿ ਸਾਡੇ ਕੋਲ ਵਧੀਆ ਨੌਕਰੀ ਹੋਵੇ, ਵਧੀਆ ਕਾਰੋਬਾਰ ਹੋਵੇ। ਹਰੇਕ ਬੱਚੇ ਦੇ ਸੁਪਨੇ ਹੁੰਦੇ ਨੇ, ਪਰ ਆਪਾਂ ਨੂੰ ਨੌਜਵਾਨਾਂ ਪ੍ਰਤੀ ਆਪਣੀ ਸੋਚ ਨੂੰ ਬਦਲਣ ਦੀ ਲੋੜ ਹੈ। ਆਪਣਾ ਚੈਨਲ ਗੁਰਬਾਣੀ ਵਿਚਾਰ ਦਾ ਚੈਨਲ ਹੈ ਅਤੇ ਸਭ ਤੋਂ ਜ਼ਿਆਦਾ ਨੌਜਵਾਨ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਤੇ ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ। ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਤਾਂ ਮੈਂ ਜੋ ਵੀ ਆਪਣੀ ਜ਼ਿੰਦਗੀ ਦੇ ਵਿੱਚੋਂ ਸਿੱਖਿਆ ਹੈ ਜਾਂ ਕਹਿ ਲਓ ਕਿ ਜ਼ਿੰਦਗੀ ਨੇ ਜੋ ਵੀ ਸਿਖਾਇਆ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਤਾਂ ਇੱਕ ਗੱਲ ਹਮੇਸ਼ਾ ਪੱਲੇ ਬੰਨੋ ਕਿ ਜੇ ਆਪਣੇ ਮਨ ਵਿੱਚ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰਨ ਦਾ ਇਰਾਦਾ ਹੈ, ਚਾਅ ਹੈ ਅਤੇ ਸਾਨੂੰ ਆਪਣੀ ਕਾਬਲੀਅਤ ਦੇ ਉੱਤੇ ਪੂਰਾ ਭਰੋਸਾ ਹੈ, ਆਪਣੇ ਵਾਹਿਗੁਰੂ ਜੀ ਦੇ ਉੱਤੇ ਵਿਸ਼ਵਾਸ ਹੈ, ਤਾਂ ਸਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਬਸ ਲੋੜ ਆ ਹਿੰਮਤ ਦੀ, ਉੱਦਮ ਦੀ। ਸਾਡੀ ਕਾਮਯਾਬੀ ਵਿੱਚ ਸਭ ਤੋਂ ਵੱਡੀ ਰੁਕਾਵਟ ਸਾਡਾ ਆਲਸ ਬਣ ਰਿਹਾ ਹੈ। ਇਹ ਸਮਾਂ ਚਿੰਤਾ, ਆਲਸ ਕਰਨ ਦਾ ਨਹੀਂ ਹੈ, ਇਹ ਜਾਗਣ ਦਾ ਹੈ, ਉੱਦਮ ਕਰਨ ਦਾ ਹੈ। ਜੇ ਆਪਾਂ ਸੁਪਨੇ ਆਪ ਵੇਖੇ ਆ ਤੇ ਪੂਰੇ ਵੀ ਆਪਾਂ ਆਪ ਹੀ ਕਰਨੇ ਨੇ, ਤੇ ਸੁਪਨੇ ਪੂਰੇ ਹੋਣੇ ਆ ਮਿਹਨਤ, ਲਗਨ ਅਤੇ ਉੱਦਮ ਦੇ ਨਾਲ। ਕਦੇ ਵੀ ਫਿਕਰ ਜਾਂ ਚਿੰਤਾ ਕਰਨ ਦੇ ਨਾਲ ਕੋਈ ਸੁਪਨਾ ਪੂਰਾ ਨਹੀਂ ਹੁੰਦਾ। ਜੇ ਸੋਚੀ ਜਾਵਾਂਗੇ ਤਾਂ ਕੀ ਉਹ ਸੁਪਨਾ ਪੂਰਾ ਹੋ ਜਾਵੇਗਾ? ਤੂੰ ਆਪਣੇ ਲਕਸ਼ ਨੂੰ ਪ੍ਰਾਪਤ ਕਰ ਲਵੇਂਗਾ। ਲਕਸ਼ ਨੂੰ ਪ੍ਰਾਪਤ ਕਰਨ ਦੇ ਲਈ, ਸੁਪਨੇ ਪੂਰੇ ਕਰਨ ਦੇ ਲਈ ਉੱਠਣਾ ਪੈਣਾ ਹੈ, ਮਿਹਨਤ ਕਰਨੀ ਪੈਣੀ ਆ। ਇਹ ਜੋ ਤੁਸੀਂ ਚਿੰਤਾਵਾਂ, ਫਿਕਰਾਂ ਦੇ ਵਿੱਚ ਪਏ ਹੋਏ ਹੋ, ਇਹਨਾਂ ਨੇ ਤੁਹਾਨੂੰ ਸਰੀਰਕ ਦੁੱਖ ਤੋਂ ਇਲਾਵਾ ਕੁਝ ਨਹੀਂ ਦੇਣਾ। ਜੋ ਵੀ ਬੱਚੇ ਜ਼ਿਆਦਾ ਫਿਕਰ, ਚਿੰਤਾ ਵਿੱਚ ਰਹਿੰਦੇ ਨੇ, ਕਈ ਗੁੱਸੇਖੋਰ ਹੋ ਜਾਂਦੇ ਨੇ, ਕਹਿਣ ਦਾ ਭਾਵ ਕਿ ਕਈ ਤਰ੍ਹਾਂ ਦੇ ਵਿਸ਼ੇ ਵਿਕਾਰ ਘੇਰ ਲੈਂਦੇ ਨੇ। ਜੇ ਆਪਾਂ ਥੋੜ੍ਹਾ ਜਿਹਾ ਵੀ ਉੱਦਮ ਕਰੀਏ ਤਾਂ ਆਪਾਂ ਇਹਨਾਂ ਵਿਕਾਰਾਂ ਤੋਂ ਬਚ ਸਕਦੇ ਹਾਂ। ਜਿਸ ਦਿਨ ਵੀ ਆਪਾਂ ਸਮੇਂ ਦੀ ਕਦਰ ਕਰਨ ਲੱਗ ਗਏ, ਜੇ ਸਹੀ ਇਨਸਾਨ ਨੇ ਵੀ ਇੱਕ ਘੜੀ ਦੀ ਸੂਈ ਦੀ ਇੱਕ ਟਿੱਕ ਨੂੰ ਸਮਝ ਲਿਆ, ਉਹ ਕਦੇ ਉਹ ਕਦੇ ਵੀ ਅਸਫਲ ਨਹੀਂ ਹੁੰਦੇ, ਕਿਉਂਕਿ ਸਮਾਂ ਜੋ ਇੱਕ ਵਾਰ ਬੀਤ ਗਿਆ, ਉਹ ਵਾਪਸ ਨਹੀਂ ਆ ਸਕਦਾ। ਚਾਹੇ ਸਾਡੇ ਕੋਲ ਕਿੰਨਾ ਧਨ ਦੌਲਤ ਵੀ ਹੋਵੇ, ਅਸੀਂ ਇੱਕ ਮਿੰਟ, ਇੱਕ ਮਿੰਟ ਕੀ ਇੱਕ ਸਕਿੰਟ ਵੀ ਨਹੀਂ ਖਰੀਦ ਸਕਦੇ। ਜਦੋਂ ਵੀ ਆਪਣਾ ਸਮਾਂ ਬਰਬਾਦ ਕਰ ਰਹੇ ਹੁੰਦੇ ਹਾਂ ਤਾਂ ਸੋਚਿਆ ਕਰੋ, ਮੌਕਾ ਗਵਾ ਰਹੇ ਹਾਂ। ਸਮੇਂ ਦੀ ਕੀਮਤ ਨੂੰ ਸਮਝੋ, ਸਮੇਂ ਨੂੰ ਸੰਭਾਲੋ। ਜੇ ਇੱਕ ਵਾਰ ਹੱਥੋਂ ਨਿਕਲ ਗਿਆ ਤਾਂ ਵਾਪਸ ਕਦੇ ਨਹੀਂ ਆਉਣਾ। ਤੇ ਦੂਸਰੀ ਗੱਲ ਕਿ ਕਾਮਯਾਬੀ ਹਾਸਲ ਕਰਨ ਦੇ ਲਈ ਕਦੇ ਵੀ ਗਲਤ ਚੀਜ਼ਾਂ, ਗਲਤ ਸੰਗਤ ਦਾ ਸਹਾਰਾ ਨਾ ਲਓ। ਜਦੋਂ ਵੀ ਘਰੇ ਜਾਓ ਤਾਂ ਤੁਹਾਨੂੰ ਰਸਤੇ ਦੇ ਵਿੱਚ ਕੋਈ ਵੀ ਗਲਤ ਰਸਤਾ ਦਿਖਾਵੇ, ਗਲਤ ਸਲਾਹ ਦੇਵੇ, ਤਾਂ ਇੱਕ ਵਾਰ ਆਪਣੇ ਮਾਂ-ਬਾਪ ਦੇ ਬਾਰੇ ਜ਼ਰੂਰ ਸੋਚਿਓ, ਜੋ ਤੁਹਾਡੇ ਤੇ ਅੱਖਾਂ ਮੀਟ ਕੇ ਭਰੋਸਾ ਕਰਦੇ ਆ। ਮਾਵਾਂ ਤਾਂ ਪਤਾ ਨਹੀਂ ਕਿੰਨੀਆਂ ਕੁ ਨਾਲ ਲੜਦੀਆਂ ਨੇ ਤੁਹਾਡੇ ਲਈ। ਤੁਹਾਡੀਆਂ ਭੈਣਾਂ ਜੋ ਹਰ ਵੇਲੇ ਤੁਹਾਡੇ ਫਿਕਰਾਂ ਦੇ ਵਿੱਚ ਰਹਿੰਦੀਆਂ ਨੇ, ਹਰ ਵੇਲੇ ਰੱਬ ਅੱਗੇ ਤੁਹਾਡੀ ਤਾਂ ਤੰਦਰੁਸਤੀ, ਤੁਹਾਡੀ ਕਾਮਯਾਬੀ ਦੀਆਂ ਅਰਦਾਸਾਂ ਕਰਦੀਆਂ ਨੇ। ਮੈਨੂੰ ਪਤਾ ਹੈ ਕਿਉਂਕਿ ਮੈਂ ਵੀ ਇੱਕ ਭੈਣ ਆ। ਮੈਂ ਆਪਣੇ ਨਾਲੋਂ ਪਹਿਲਾਂ ਆਪਣੇ ਵੀਰ ਦੀ ਤੰਦਰੁਸਤੀ ਤੇ ਆਪਣੇ ਵੀਰ ਦੀ ਕਾਮਯਾਬੀ ਮੰਗਦੀ ਹਾਂ। ਭੈਣ ਭਰਾਵਾਂ ਦਾ ਰਿਸ਼ਤਾ ਹੀ ਇੱਦਾਂ ਦਾ ਹੈ ਕਿ ਇੱਕ ਦੂਸਰੇ ਦੇ ਲਈ ਸਾਰੇ ਜੱਗ ਦੇ ਨਾਲ ਲੜ ਜਾਂਦੇ ਨੇ। ਤਾਂ ਹਮੇਸ਼ਾ ਸੋਚਿਆ ਕਰੋ ਕਿ ਤੁਹਾਡੇ ਸੁਪਨੇ ਦੇ ਨਾਲ ਹੀ ਤੁਹਾਡੇ ਮਾਂ-ਬਾਪ, ਤੁਹਾਡੇ ਭੈਣ ਭਰਾਵਾਂ ਦੇ ਸੁਪਨੇ ਜੁੜੇ ਹੋਏ ਨੇ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਘਰ ਪਰਿਵਾਰ ਇਸੇ ਤਰ੍ਹਾਂ ਖੁਸ਼ ਰਵੇ, ਤਾਂ ਘਰ ਦੀ ਵਾਂਗਡੋਰ ਸੰਭਾਲੋ, ਜ਼ਿੰਮੇਵਾਰ ਬਣੋ। ਜੇਕਰ ਤੁਸੀਂ ਵੀ ਮਾੜੇ ਹਾਲਾਤਾਂ ਤੋਂ ਪਰੇਸ਼ਾਨ ਹੋ, ਪੈਸੇ ਦੀ ਕਮੀ ਆ ਜਾਂ ਕਿਸੇ ਨੌਕਰੀ ਦੀ ਤਲਾਸ਼ ਵਿੱਚ ਹੋ, ਨੌਕਰੀ ਨਹੀਂ ਮਿਲ ਰਹੀ, ਕਹਿਣ ਦਾ ਭਾਵ ਕਿ ਪਰੇਸ਼ਾਨੀ, ਸਮੱਸਿਆ ਚਾਹੇ ਕੋਈ ਵੀ ਹੋਵੇ, ਪਰ ਉਸ ਦਾ ਹੱਲ ਫਿਕਰ ਜਾਂ ਚਿੰਤਾ ਨਹੀਂ ਹੈ। ਇਹਨਾਂ ਹਾਲਾਤਾਂ ਨੂੰ ਬਦਲਣ ਦੇ ਲਈ, ਘਰ ਦੇ ਹਾਲਾਤ ਤੁਹਾਨੂੰ ਸਹੀ ਕਰਨ ਦੇ ਲਈ ਤੁਹਾਨੂੰ ਹੀ ਕੁਝ ਕਰਨਾ ਪੈਣਾ ਹੈ ਕਿ ਹੋਰ ਕਿਸੇ ਨੇ ਨਹੀਂ ਸੋਚਣਾ। ਆਪਣਾ ਹੀ ਸੋਚੋ, ਆਪਣੇ ਸੁਪਨਿਆਂ ਦਾ ਸੋਚੋ, ਆਪਣੇ ਸੁਪਨੇ ਪੂਰੇ ਕਰਨ ਦੇ ਲਈ ਉੱਠੋ, ਉੱਦਮ ਕਰੋ, ਮਿਹਨਤ ਕਰੋ। ਤੇ ਜੋ ਬੱਚੇ ਕਹਿੰਦੇ ਆ ਕਿ ਅਸੀਂ ਮਿਹਨਤ ਕਰਨੀ ਚਾਹੁੰਦੇ ਹਾਂ, ਉੱਦਮ ਕਰਨਾ ਚਾਹੁੰਦੇ ਹਾਂ, ਪਰ ਸਾਡਾ ਸਰੀਰ ਸਾਥ ਨਹੀਂ ਦਿੰਦਾ, ਇੱਕਦਮ ਆਲਸ ਘੇਰਾ ਪਾ ਲੈਂਦਾ ਹੈ, ਕਿਸੇ ਵੀ ਕੰਮ ਨੂੰ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਅੱਜ ਤੁਹਾਡੇ ਇਸ ਆਲਸ ਤੋਂ ਖਹਿੜਾ ਛੁਡਵਾਉਣ ਦੀ ਜੁਗਤੀ ਦੱਸਦੀ ਹਾਂ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਜਦੋਂ ਵੀ ਆਪਾਂ ਕਿਸੇ ਵੀ ਚੰਗੇ ਪਾਸੇ ਜਾਣਾ ਹੋਵੇ, ਤਾਂ ਸਾਡੇ ਅੱਗੇ ਆਲਸ ਆ ਜਾਂਦਾ ਹੈ। ਆਲਸ ਤੋਂ ਹਾਰਨਾ ਨਹੀਂ ਹੈ। ਆਲਸ ਤੁਹਾਨੂੰ ਜ਼ਿਆਦਾ ਅੰਮ੍ਰਿਤ ਵੇਲੇ ਹੀ ਤੰਗ ਕਰਦਾ ਹੈ ਨਾ। ਉਸ ਤੋਂ ਬਾਅਦ ਤਾਂ ਤੁਸੀਂ ਵਧੀਆ ਹੋ ਜਾਂਦੇ ਆ, 12 ਤੋਂ ਲੈ ਕੇ 3 ਵਜੇ ਤੱਕ ਸਹੀ ਰਹਿੰਦੇ ਹੋ। ਉਸ ਵੇਲੇ ਤਾਂ ਤੁਹਾਨੂੰ ਨੀਂਦ ਜਾਂ ਆਲਸ ਨਹੀਂ ਨਾ ਸਤਾਉਂਦੀ। ਤਾਂ ਅੱਜ ਤੋਂ ਦੁਪਹਿਰ ਦਾ ਇੱਕ ਸਮਾਂ ਸੈੱਟ ਕਰ ਲਓ ਤੇ ਚੌਪਈ ਸਾਹਿਬ ਜੀ ਦਾ ਪਾਠ ਕਰਿਆ ਕਰੋ। ਚੌਪਈ ਸਾਹਿਬ ਜੀ ਦਾ ਪਾਠ ਸਿਰਫ 4 ਮਿੰਟ ਦਾ ਹੈ, ਜੇ ਬੜੇ ਪਿਆਰ ਨਾਲ ਕਰੋ ਤਾਂ। ਜੇ ਤੁਸੀਂ ਇਹ ਚੌਪਈ ਸਾਹਿਬ ਜੀ ਦਾ ਪਾਠ ਰੋਜ਼ਾਨਾ 5 ਵਾਰ ਕਰਨਾ ਹੈ, 5 ਵਾਰ ਕਰੋਗੇ ਤਾਂ 20 ਮਿੰਟ ਲੱਗਣਗੇ। ਪਰ ਇੱਕ ਗੱਲ ਯਾਦ ਰੱਖਣਾ, ਤੁਹਾਡੇ ਦੁਪਹਿਰ ਵੇਲੇ ਦੇ ਕੱਢੇ ਹੋਏ 20 ਮਿੰਟ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਸਾਰੇ ਦਿਨ ਵਿੱਚੋਂ ਕੱਢੇ ਗਏ 20 ਮਿੰਟ ਤੁਹਾਡੀ ਕਾਮਯਾਬੀ ਦਾ ਕਾਰਨ ਬਣਨਗੇ। ਜੇ ਅੰਮ੍ਰਿਤ ਵੇਲਾ ਨਹੀਂ ਸੰਭਾਲ ਸਕਦੇ ਤਾਂ ਦੁਪਹਿਰ ਵੇਲਾ ਹੀ ਸਾਂਭ ਲਓ। ਚੌਪਈ ਸਾਹਿਬ ਜੀ ਦਾ ਪਾਠ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਆ ਤੇ ਸਾਰੇ ਪਾਠ ਦੀ ਸਮਝ ਵੀ ਬੜੀ ਸੌਖੀ ਤੇ ਛੇਤੀ ਪੈ ਜਾਂਦੀ ਹੈ। ਇਕੱਲੇ ਇਕੱਲੇ ਸ਼ਬਦ ਦੀ ਸਮਝ ਆਉਂਦੀ ਹੈ। ਜਿਵੇਂ ਜਿਵੇਂ ਪਾਠ ਕਰੋਗੇ, ਤੁਹਾਡੇ ਮਨ ਵਿੱਚ ਆਪਣੇ ਪ੍ਰਤੀ, ਆਪਣੇ ਵਾਹਿਗੁਰੂ ਪ੍ਰਤੀ ਇੱਕ ਵਿਸ਼ਵਾਸ ਪੈਦਾ ਹੋ ਜਾਣਾ ਹੈ। ਤੁਹਾਨੂੰ ਲੱਗੇਗਾ ਕਿ ਮੈਂ ਇਕੱਲਾ ਨਹੀਂ ਹਾਂ, ਮੇਰੀ ਫਿਕਰ ਕਰਨ ਵਾਲਾ ਮੇਰਾ ਕਲਗੀਧਰ ਪਿਤਾ ਮੇਰੇ ਨਾਲ ਹੈ ਅਤੇ ਹਰੇਕ ਕੰਮ ਨੂੰ ਉਤਸ਼ਾਹ ਨਾਲ ਕਰੋਗੇ। ਤੇ ਮੈਂ ਤੁਹਾਨੂੰ ਪੂਰੇ ਦਾਅਵੇ ਨਾਲ ਕਹਿੰਦੀ ਹਾਂ ਕਿ ਜੇ ਰੋਜ਼ਾਨਾ ਦੁਪਹਿਰ ਦੇ ਵੇਲੇ ਚੌਪਈ ਸਾਹਿਬ ਜੀ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਅਰਥ ਸਮਝ ਕੇ ਜਾਪ ਕਰਨ ਲੱਗ ਜਾਓ, ਤਾਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਉਲਝਣਾਂ, ਮੁਸ਼ਕਲਾਂ, ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਤੁਹਾਡੇ ਅੰਦਰ ਮਿਹਨਤ ਕਰਨ ਦਾ ਜਜ਼ਬਾ ਪੈਦਾ ਹੋ ਜਾਵੇਗਾ, ਆਪਣੇ ਲਕਸ਼ ਨੂੰ ਪ੍ਰਾਪਤ ਕਰਨ ਦਾ ਚਾਅ ਪੈਦਾ ਹੋ ਜਾਵੇਗਾ। ਤੁਹਾਡੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ ਭਰ ਜਾਵੇਗੀ ਕਿ ਤੁਹਾਨੂੰ ਤੁਹਾਡੇ ਹਾਰਨ ਦਾ ਡਰ ਨਹੀਂ। ਤੁਹਾਡਾ ਮਨ ਮਜ਼ਬੂਤ ਹੋ ਜਾਣਾ ਹੈ। ਜੇ ਮਨ ਮਜ਼ਬੂਤ ਹੋ ਗਿਆ ਤਾਂ ਮਨ ਦੀ ਤਾਂ ਸਾਰੀ ਖੇਡ ਆ। ਹੌਲੀ ਹੌਲੀ ਵਾਹਿਗੁਰੂ ਜੀ ਨੇ ਕਿਰਪਾ ਕਰਨੀ ਹੈ, ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਵਧੀਆ ਹੋਣਾ ਸ਼ੁਰੂ ਹੋ ਜਾਣਾ ਹੈ। ਜਦੋਂ ਸਭ ਕੁਝ ਠੀਕ ਠਾਕ ਹੋਣਾ ਸ਼ੁਰੂ ਹੋ ਗਿਆ ਤਾਂ ਤੁਹਾਡੇ ਮਨ ਵਿੱਚ ਗੁਰਬਾਣੀ ਪ੍ਰਤੀ ਸ਼ਰਧਾ, ਚਾਅ, ਭਰੋਸਾ ਵੱਧ ਜਾਵੇਗਾ। ਤੁਹਾਡਾ ਉੱਦਮ, ਤੁਹਾਡਾ ਹੌਸਲਾ ਵੇਖ ਕੇ ਆਲਸ ਨੇ ਤੁਹਾਡੇ ਘਰ ਦਾ ਰਾਹ ਹੀ ਭੁੱਲ ਜਾਣਾ ਹੈ। ਘਰ ਆਵੇਗੀ ਸਿਰਫ ਤੇ ਸਿਰਫ ਤੰਦਰੁਸਤੀ ਅਤੇ ਕਾਮਯਾਬੀ। ਤੇ ਇਸੇ ਚਾਅ ਦੇ ਨਾਲ ਹੌਲੀ ਹੌਲੀ ਤੁਹਾਡਾ ਅੰਮ੍ਰਿਤ ਵੇਲਾ ਵੀ ਸੰਭਾਲਣ ਨੂੰ ਦਿਲ ਕਰੇਗਾ। ਤੁਸੀਂ ਕਹਿਣਾ ਹੈ ਕਿ ਜੇ ਮੈਂ 4 ਮਿੰਟ ਦਾ ਪਾਠ ਕਰਕੇ ਇੰਨਾ ਕੁਝ ਪ੍ਰਾਪਤ ਕਰ ਸਕਦਾ ਹਾਂ, ਤਾਂ ਅੰਮ੍ਰਿਤ ਵੇਲਾ ਸੰਭਾਲਣ ਲੱਗ ਗਿਆ ਤੇ ਮੇਰੇ ਵਾਹਿਗੁਰੂ ਜੀ ਨੇ ਮੈਨੂੰ ਪਤਾ ਹੀ ਨਹੀਂ ਕਿੰਨੀਆਂ ਕੁ ਦਾਤਾਂ ਦੇ ਦੇਣੀਆਂ ਨੇ।
ਮੈਂ ਵੀ ਪਰਮਾਤਮਾ ਅੱਗੇ ਅਰਦਾਸ ਕਰਾਂਗੀ ਕਿ ਮੇਰੇ ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਕਰਨਗੇ। ਤਾਂ ਉਹ ਅੱਜ ਤੋਂ ਹੀ ਦੁਪਹਿਰ ਦਾ ਇੱਕ ਸਮਾਂ ਸੈੱਟ ਕਰ ਲਓ, ਚੌਪਈ ਸਾਹਿਬ ਜੀ ਦਾ ਪਾਠ ਕੁਝ ਸਮੇਂ ਤੇ, ਚੌਪਈ ਸਾਹਿਬ ਜੀ ਦਾ ਪਾਠ ਇੱਕ ਸਮੇਂ ਤੇ ਕਰ ਲਓ, ਚਾਹੇ 1 ਵਜੇ ਦਾ ਕਰ ਲਓ, 2 ਵਜੇ ਦਾ ਕਰ ਲਓ, 3 ਵਜੇ ਦਾ ਕਰ ਲਓ, ਚਾਹੇ ਕੋਈ ਮਿੱਥੇ ਹੋਏ ਸਮੇਂ ਦੇ ਉੱਤੇ ਪੂਰਾ ਇੱਕ ਮਨ ਇੱਕ ਚਿੱਤ ਹੋ ਕੇ ਪੰਜ ਚੌਪਈ ਸਾਹਿਬ ਜੀ ਦੇ ਪਾਠ ਕਰਨੇ ਆ ਤੇ ਪਾਠ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਨੀ ਹੈ ਕਿ ਮੈਨੂੰ ਸਿੱਧੇ ਰਸਤੇ ਪਾਓ, ਤਾਂ ਦੇਖਣਾ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਤੁਹਾਡੀ ਬਾਂਹ ਫੜ ਲੈਣੀ ਹੈ ਤੇ ਤੁਹਾਨੂੰ ਤੁਹਾਡੀਆਂ ਸਾਰੀਆਂ ਮੁਸੀਬਤਾਂ ਵਿੱਚੋਂ ਬਾਹਰ ਕੱਢ ਦੇਣਾ ਹੈ। ਤੇ ਆਓ ਅੱਜ ਤੋਂ ਹੀ ਪਾਠ ਕਰਨਾ ਸ਼ੁਰੂ ਕਰੋ। ਫਿਰ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇਕਰ ਤੁਹਾਡੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ, ਬੁਰਾ ਲੱਗਾ ਹੋਵੇ ਕਿਸੇ ਗੱਲ ਦਾ, ਤਾਂ ਮੈਨੂੰ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।